ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Gurbani MK TV ਤੇ ਤੁਹਾਡਾ ਸਭ ਦਾ ਬਹੁਤ-ਬਹੁਤ ਸਵਾਗਤ ਹੈ। ਪਿਆਰੀ ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਉਹਨਾਂ ਲੋਕਾਂ ਦੇ ਲਈ ਹੈ ਜੋ ਕਹਿੰਦੇ ਹਨ ਕਿ ਸਾਡਾ ਸਰੀਰ ਹਰ ਵੇਲੇ ਹੀ ਢਿੱਲਾ ਮੱਠਾ ਰਹਿੰਦਾ ਹੈ, ਸਾਡੇ ਸਰੀਰ ਨੂੰ ਪਾਠ ਕਰਦੇ ਸਮੇਂ ਬਹੁਤ ਹੀ ਜ਼ਿਆਦਾ ਆਲਸ ਅਤੇ ਦਲਿੱਦਰ ਪੈ ਜਾਂਦਾ ਹੈ, ਜਿਸ ਦੇ ਕਾਰਨ ਨਾ ਤਾਂ ਅਸੀਂ ਪਾਠ ਕਰ ਪਾਉਂਦੇ ਹਾਂ ਤੇ ਜੇਕਰ ਅਸੀਂ ਪਾਠ ਕਰਨ ਵੀ ਬੈਠਦੇ ਹਾਂ ਤਾਂ ਆਲਸ ਦੇ ਕਰਕੇ ਸਾਨੂੰ ਵਿੱਚੇ ਹੀ ਛੱਡਣਾ ਪੈ ਜਾਂਦਾ ਹੈ। ਸੋ ਪਿਆਰੀ ਸਾਧ ਸੰਗਤ ਜੀ, ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਕਿ ਪਰਮਾਤਮਾ ਤੁਹਾਡੀ ਇਸ ਪਰੇਸ਼ਾਨੀ ਦਾ ਹੱਲ ਕਰ ਦੇਣ। ਸਾਧ ਸੰਗਤ ਜੀ, ਅੱਜ ਕੱਲ੍ਹ ਲੋਕਾਂ ਦਾ ਇਹ ਸਵਾਲ ਬਹੁਤ ਹੀ ਜ਼ਿਆਦਾ ਹੁੰਦਾ ਹੈ ਕਿ ਸਾਡਾ ਸਰੀਰ ਹਰ ਵੇਲੇ ਹੀ ਢਿੱਲਾ ਮੱਠਾ ਰਹਿੰਦਾ ਹੈ, ਸਰੀਰ ਨੂੰ ਆਲਸ ਹੀ ਪਿਆ ਰਹਿੰਦਾ ਹੈ, ਕਿਸੇ ਵੀ ਕੰਮ ਨੂੰ ਕਰਨ ਨੂੰ ਸਾਡਾ ਮਨ ਹੀ ਨਹੀਂ ਕਰਦਾ। ਕਈਆਂ ਦੇ ਨਾਲ ਤਾਂ ਇਸ ਤਰ੍ਹਾਂ ਹੁੰਦਾ ਹੈ ਕਿ ਉਹਨਾਂ ਦੇ ਸਰੀਰ ਨੂੰ ਕੋਈ ਦੁੱਖ ਰੋਗ ਲੱਗਾ ਹੁੰਦਾ ਹੈ, ਪਰ ਕਈਆਂ ਨੂੰ ਤਾਂ ਬਿਨਾਂ ਦੁੱਖ ਰੋਗ ਦੇ ਹੀ ਹਰ ਵੇਲੇ ਆਲਸ ਦਲਿੱਦਰ ਘੇਰੀ ਰੱਖਦਾ ਹੈ ਅਤੇ ਕਿਤੇ ਨਾ ਕਿਤੇ ਆਪਣੇ ਮਨ ਦੇ ਵਿੱਚ ਕਈ ਤਰ੍ਹਾਂ ਦੇ ਸ਼ੰਕੇ ਵੀ ਆਉਂਦੇ ਹਨ ਕਿ ਸਾਡੇ ਸਰੀਰ ਨੂੰ ਕੀ ਹੋ ਰਿਹਾ ਹੈ, ਕਿਸੇ ਨੇ ਕੁਝ ਕਰ ਤਾਂ ਨਹੀਂ ਦਿੱਤਾ। ਅੱਜ ਦੀ ਆਪਣੀ ਵੀਡੀਓ ਵਿੱਚ ਵੀ ਆਪਾਂ ਇਸੇ ਵਿਸ਼ੇ ਤੇ ਗੱਲਬਾਤ ਕਰਨੀ ਹੈ ਜੀ ਕਿ ਜਿਨ੍ਹਾਂ ਦਾ ਵੀ ਸਰੀਰ ਆਲਸੀ ਰਹਿੰਦਾ ਹੈ, ਉਹਨਾਂ ਨੂੰ ਸੁਸਤੀ ਰਹਿੰਦੀ ਹੈ ਜਾਂ ਢਿੱਲਾ ਮੱਠਾ ਰਹਿੰਦਾ ਹੈ, ਉਹ ਮਹਾਂਪੁਰਖਾਂ ਦੀ ਦੱਸੀ ਹੋਈ ਜੁਗਤੀ ਨੂੰ ਜੇਕਰ ਅਪਣਾਉਂਦੇ ਹਨ ਤਾਂ ਵੇਖ ਲੈਣਾ ਕਿ ਉਹਨਾਂ ਦਾ ਸਾਰਾ ਹੀ ਆਲਸ ਦਲਿੱਦਰ ਦੂਰ ਹੋ ਜਾਵੇਗਾ। ਜੇਕਰ ਸਰੀਰ ਨੂੰ ਕੋਈ ਰੋਗ ਲੱਗਾ ਹੈ, ਉਹ ਵੀ ਠੀਕ ਹੋ ਜਾਵੇਗਾ। ਮਹਾਂਪੁਰਖ ਜੀ ਇੱਥੋਂ ਤੱਕ ਕਹਿੰਦੇ ਹਨ ਕਿ ਭਾਵੇਂ ਦੁੱਖ ਰੋਗ ਜਿੱਡਾ ਮਰਜ਼ੀ ਵੱਡਾ ਹੋਵੇ, ਮਨ ਦਾ ਦੁੱਖ ਨਹੀਂ ਹੋਣਾ ਚਾਹੀਦਾ। ਇਸ ਜੁਗਤੀ ਦੇ ਨਾਲ ਸਾਰੇ ਹੀ ਦੁੱਖ ਰੋਗ ਦੂਰ ਹੋ ਜਾਂਦੇ ਹਨ। ਜਿਵੇਂ ਹਰ ਵੇਲੇ ਚਿੰਤਾ ਲੱਗੀ ਰਹਿਣੀ, ਬੰਦਾ ਜਿੱਡੀ ਮਰਜ਼ੀ ਕੋਸ਼ਿਸ਼ ਕਰਦਾ ਰਹੇ ਪਰ ਨਹੀਂ, ਵਾਰ-ਵਾਰ ਸਾਡੇ ਮਨ ਦੇ ਉੱਤੇ ਕੋਈ ਨਾ ਕੋਈ ਚਿੰਤਾ ਬੋਝ ਬਣਿਆ ਹੀ ਰਹਿੰਦਾ ਹੈ। ਇਹ ਮਨ ਦੇ ਰੋਗ ਹੁੰਦੇ ਹਨ। ਸਾਧ ਸੰਗਤ ਜੀ, ਇਹ ਸਾਰੇ ਹੀ ਰੋਗਾਂ ਤੋਂ ਛੁਟਕਾਰਾ ਮਿਲ ਸਕਦਾ ਹੈ ਮਹਾਂਪੁਰਖਾਂ ਦੀ ਦੱਸੀ ਹੋਈ ਜੁਗਤੀ ਦੇ ਅਨੁਸਾਰ। ਇਸ ਕਰਕੇ ਵੀਡੀਓ ਨੂੰ ਪੂਰਾ ਅੰਤ ਤੱਕ ਧਿਆਨ ਦੇ ਨਾਲ ਜ਼ਰੂਰ ਸੁਣਨਾ ਜੀ। ਸੰਗਤ ਜੀ, ਇੱਕ ਵਾਰ ਦੀ ਗੱਲ ਹੈ ਕਿ ਬਾਬਾ ਆਨੰਦ ਸਿੰਘ ਜੀ ਦੇ ਦੀਵਾਨ ਲੱਗੇ ਹੋਏ ਸਨ। ਕੀਰਤਨੀਏ ਕੀਰਤਨ ਕਰ ਰਹੇ ਸਨ। ਕਹਿੰਦੇ ਕਿ ਸਮਾਪਤੀ ਤੋਂ ਬਾਅਦ ਸੰਗਤ ਆਪੋ ਆਪਣੇ ਘਰੀਂ ਚਲੀ ਗਈ। ਇੱਕ ਕੀਰਤਨੀਆ ਸੇਵਾਦਾਰ ਨੂੰ ਕਹਿਣ ਲੱਗਾ ਕਿ ਮੈਨੂੰ ਬਾਬਾ ਜੀ ਦੇ ਨਾਲ ਮਿਲਾ ਦਿਓ। ਸੇਵਾਦਾਰ ਨੇ ਬਾਬਾ ਜੀ ਕੋਲ ਜਾ ਕੇ ਬਾਬਾ ਜੀ ਨੂੰ ਪੁੱਛਿਆ ਕਿ ਕੀਰਤਨੀਆ ਤੁਹਾਨੂੰ ਮਿਲਣਾ ਚਾਹੁੰਦਾ ਹੈ, ਤਾਂ ਬਾਬਾ ਜੀ ਨੇ ਕਿਹਾ ਕਿ ਉਸ ਨੂੰ ਅੰਦਰ ਭੇਜੋ। ਉਹ ਕੀਰਤਨੀਆ ਬਾਬਾ ਜੀ ਦੇ ਕੋਲ ਚਲਾ ਗਿਆ, ਜਾ ਕੇ ਬੇਨਤੀ ਕੀਤੀ ਕਿ ਬਾਬਾ ਜੀ, ਮੇਰੇ ਘਰ ਦੇ ਵਿੱਚ ਭੂਤਾਂ ਪ੍ਰੇਤਾਂ ਦਾ ਸਾਇਆ ਹੈ, ਮੇਰੇ ਘਰ ਦੇ ਵਿੱਚ ਕਿਸੇ ਨੇ ਕੁਝ ਕੀਤਾ ਹੋਇਆ ਹੈ, ਮੇਰੀ ਪਤਨੀ ਬਿਮਾਰ ਰਹਿੰਦੀ ਹੈ। ਕਹਿੰਦੇ ਕਿ ਬਾਬਾ ਜੀ ਨੇ ਉਸ ਕੀਰਤਨੀਏ ਦੇ ਮੂੰਹੋਂ ਜਦੋਂ ਇਹ ਗੱਲ ਸੁਣੀ ਤਾਂ ਬਾਬਾ ਜੀ ਮੁਸਕਰਾ ਕੇ ਕਹਿਣ ਲੱਗੇ ਕਿ ਭੋਲਿਆ, ਹੋਵੇਂ ਤੂੰ ਗੁਰੂ ਦਾ ਸਿੱਖ, ਇਹ ਗੱਲਾਂ ਕਿੱਦਾਂ ਦੀਆਂ ਕਰਦਾ ਪਿਆ ਹੈ? ਕਿਉਂਕਿ ਨਾਮ ਜਪਣ ਵਾਲੇ ਬੰਦੇ ਦੇ ਘਰ ਵਿੱਚ ਤਾਂ ਕੂੜੇ ਵਾਲੇ ਡੱਬੇ ਦੇ ਵਿੱਚ ਵੀ ਇਹਨਾਂ ਚੀਜ਼ਾਂ ਨੂੰ ਥਾਂ ਨਹੀਂ ਮਿਲਦੀ। ਜਿਹੜੀ ਗੱਲ ਤੂੰ ਮੈਨੂੰ ਕਹਿ ਰਿਹਾ ਹੈ ਕਿ ਤੇਰੇ ਘਰ ਦੇ ਵਿੱਚ ਕਿਸੇ ਨੇ ਕੁਝ ਕਰ ਦਿੱਤਾ ਹੈ, ਭੂਤਾਂ ਪ੍ਰੇਤਾਂ ਦਾ ਸਾਇਆ ਹੋ ਗਿਆ ਹੈ, ਤਾਂ ਕਹਿੰਦੇ ਕਿ ਉਸ ਕੀਰਤਨੀਏ ਨੇ ਸਾਰੀ ਹੀ ਗੱਲਬਾਤ ਸਮਝਾਈ ਕਿ ਨਹੀਂ ਬਾਬਾ ਜੀ, ਮੈਂ ਤੁਹਾਨੂੰ ਬਿਲਕੁਲ ਸੱਚ ਕਹਿ ਰਿਹਾ ਹਾਂ। ਮੇਰੀ ਪਤਨੀ ਦੇ ਉੱਪਰ ਇੱਕਦਮ ਉਹ ਬਿਮਾਰ ਹੋ ਜਾਂਦੀ ਹੈ, ਇੰਝ ਲੱਗਦਾ ਹੈ ਜਿਵੇਂ ਉਸ ਨੂੰ ਕਿਸੇ ਚੀਜ਼ ਨੇ ਘੇਰ ਹੀ ਰੱਖਿਆ ਹੋਵੇ। ਤਾਂ ਬਾਬਾ ਜੀ ਕਹਿੰਦੇ ਕਿ ਭਲਿਆ, ਤੇਰਾ ਨਿਤਨੇਮ ਕਿੰਨਾ ਹੈ? ਤਾਂ ਕਹਿੰਦੇ ਕਿ ਉਸ ਕੀਰਤਨੀਏ ਨੇ ਨੀਵੀਂ ਪਾ ਲਈ। ਉਹ ਕਹਿਣ ਲੱਗਾ, ਬਾਬਾ ਜੀ, ਮੇਰਾ ਨਿਤਨੇਮ ਪੱਕਾ ਨਹੀਂ ਹੈ। ਬਾਬਾ ਜੀ ਕਹਿੰਦੇ ਕਿ ਪਤਨੀ ਤੇਰੀ ਤਾਂ ਅੰਮ੍ਰਿਤ ਵੇਲੇ ਉੱਠ ਕੇ ਬਾਣੀ ਪੜ੍ਹਦੀ ਹੀ ਹੋਵੇਗੀ। ਤਾਂ ਕੀਰਤਨੀਆ ਕਹਿਣ ਲੱਗਾ ਕਿ ਨਹੀਂ ਬਾਬਾ ਜੀ, ਉਹ ਬਾਣੀ ਪੜ੍ਹ ਤਾਂ ਲੈਂਦੀ ਹੈ, ਪਾਠ ਵੀ ਕਰ ਲੈਂਦੀ ਹੈ, ਪਰ ਕਦੇ-ਕਦੇ ਕਰਦੀ ਹੈ, ਰੋਜ਼ ਉਸ ਦਾ ਵੀ ਕੋਈ ਪੱਕਾ ਨਿਤਨੇਮ ਨਹੀਂ ਹੈ। ਤਾਂ ਕਹਿੰਦੇ ਕਿ ਬਾਬਾ ਜੀ ਨੇ ਉਸ ਨੂੰ ਤਾੜਨਾ ਕੀਤਾ ਕਿ amritvela ਸੰਭਾਲੋ ਤੇ ਅੰਮ੍ਰਿਤ ਵੇਲੇ ਉੱਠ ਕੇ ਨਾਮ ਜਪਣਾ ਸ਼ੁਰੂ ਕਰੋ। ਬਾਬਾ ਜੀ ਨੇ ਉਸ ਕੀਰਤਨੀਏ ਨੂੰ ਕਿਹਾ ਕਿ ਭਲਿਆ, ਤੂੰ ਵੀ ਅੰਮ੍ਰਿਤ ਵੇਲੇ ਉੱਠ ਕੇ ਪਤਨੀ ਨੂੰ ਉਠਾਉਣਾ ਹੈ, ਦੋਵੇਂ ਜਾਣੇ ਟਿਕ ਕੇ ਨਾਮ ਸਿਮਰਨ ਕਰਿਆ ਕਰੋ, ਤਾਂ ਵੇਖਣਾ ਕਿ ਸਭ ਕੁਝ ਠੀਕ ਹੋ ਜਾਵੇਗਾ, ਤੇਰੀ ਪਤਨੀ ਦੇ ਸਾਰੇ ਹੀ ਦੁੱਖ ਦੂਰ ਹੋ ਜਾਣਗੇ, ਜੋ ਵੀ ਤੇਰੇ ਮਨ ਦੇ ਸ਼ੰਕੇ ਹਨ ਉਹ ਵੀ ਦੂਰ ਹੋ ਜਾਣਗੇ। ਤਾਂ ਤੁਹਾਡੇ ਘਰ ਦੇ ਵਿੱਚ ਦੁੱਖ ਦਲਿੱਦਰ ਜਿਹੜਾ ਵੀ ਹੈ, ਕਲੇਸ਼ ਹੈ, ਦੂਰ ਹੋ ਜਾਵੇਗਾ। ਜੇਕਰ ਘਰ ਦੇ ਵਿੱਚ ਸੁੱਖ ਸ਼ਾਂਤੀ ਚਾਹੀਦੀ ਹੈ ਤਾਂ ਫਿਰ ਅੰਮ੍ਰਿਤ ਵੇਲੇ ਉੱਠ ਕੇ ਨਾਮ ਜਪੋ। ਤਾਂ ਕਹਿੰਦੇ ਉਹ ਕੀਰਤਨੀਏ ਨੇ ਸੱਤ ਬਚਨ ਕਿਹਾ। ਬਾਬਾ ਜੀ ਨੇ ਫਿਰ ਇੱਕ ਗੱਲ ਹੋਰ ਸਮਝਾਈ। ਬਾਬਾ ਜੀ ਕਹਿਣ ਲੱਗੇ ਕਿ ਜਦੋਂ ਸਵੇਰੇ ਉੱਠ ਕੇ ਨਾਮ ਜਪਣਾ ਹੈ, gurbani ਦਾ ਪਾਠ ਕਰਨਾ ਹੈ, ਹੱਥ ਧੋ ਕੇ ਗੁਰੂ ਸਾਹਿਬ ਜੀ ਦੀ ਤਾਬਿਆ ਤੇ ਬੈਠ ਕੇ ਇਕੱਲੇ ਇਕੱਲੇ ਅੰਗ ਨੂੰ ਸਾਫ਼ ਕਰਨਾ ਹੈ। ਬਾਬਾ ਜੀ ਨੇ ਸਾਰੀ ਹੀ ਜੁਗਤੀ ਸਮਝਾਈ ਕਿ ਇੱਕ ਸਾਫ਼ ਕੱਪੜਾ ਲੈ ਲੈਣਾ ਹੈ, ਇੱਕ ਸਾਫ਼ ਕੱਪੜੇ ਨੂੰ ਤੁਸੀਂ ਚੰਗੀ ਤਰ੍ਹਾਂ ਧੋ ਕੇ ਫਿਰ ਸੁਕਾਉਣਾ ਹੈ। ਉਸ ਮਲਮਲ ਦੇ ਕੱਪੜੇ ਦੇ ਨਾਲ ਗੁਰੂ ਸਾਹਿਬ ਜੀ ਦੇ ਸਾਰੇ ਹੀ ਅੰਗ ਸਾਫ਼ ਕਰਨੇ ਹਨ। ਜਦੋਂ ਵੀ ਤੁਸੀਂ ਪਾਠ ਕਰਦੇ ਹੋਵੋ, ਜਿਸ ਵੀ ਅੰਗ ਨੂੰ ਤੁਸੀਂ ਪੜ੍ਹਦੇ ਹੋਵੋ, ਉਸੇ ਨੂੰ ਹੀ ਸਾਫ਼ ਕਰਨਾ ਬਹੁਤ ਜ਼ਰੂਰੀ ਹੈ। ਫਿਰ ਉਸ ਨੂੰ ਤੁਸੀਂ ਸਾਫ਼ ਪਾਣੀ ਵਿੱਚ ਡੁਬੋ ਲੈਣਾ ਹੈ, ਉਸ ਨੂੰ ਚੰਗੀ ਤਰ੍ਹਾਂ ਨਿਚੋੜ ਲੈਣਾ ਹੈ। ਭਾਵ ਕਿ ਜਦੋਂ ਤੁਸੀਂ gurbani ਪੜ੍ਹ ਕੇ ਹਟੋ ਸਮਾਪਤੀ ਤੋਂ ਬਾਅਦ, ਅਤੇ ਉਹ ਜਿਹੜਾ ਪਾਣੀ ਹੈ ਉਸ ਨੂੰ ਤੁਸੀਂ ਆਪਣੀ ਘਰਵਾਲੀ ਨੂੰ ਛਕਾ ਦੇਣਾ ਹੈ, ਤਾਂ ਦੇਖਣਾ ਕਿ ਉਸਦੇ ਤਨ ਅਤੇ ਮਨ ਦੇ ਸਾਰੇ ਹੀ ਰੋਗ ਦੂਰ ਹੋ ਜਾਣਗੇ। ਬਾਬਾ ਨੰਦ ਸਿੰਘ ਜੀ ਨੇ ਉਸ ਕੀਰਤਨੀਏ ਨੂੰ ਸਮਝਾਇਆ। ਸਾਧ ਸੰਗਤ ਜੀ, ਇੱਕ ਵਾਰ ਅੱਠਵੇਂ ਪਾਤਸ਼ਾਹ ਸ੍ਰੀ ਗੁਰੂ ਹਰਿਕ੍ਰਿਸ਼ਨ ਜੀ ਰਸਤੇ ਦੇ ਵਿੱਚ ਆ ਰਹੇ ਸਨ। ਸਭ ਸੰਗਤਾਂ ਦਰਸ਼ਨ ਕਰਕੇ ਨਿਹਾਲ ਹੋ ਰਹੀਆਂ ਸਨ। ਇੱਕਦਮ ਕਹਿੰਦੇ ਕਿ ਇੱਕ ਕੋਹੜੀ ਬੰਦਾ, ਜਿਸ ਦੇ ਸਰੀਰ ਨੂੰ ਕੋਹੜ ਲੱਗਾ ਹੋਇਆ ਸੀ, ਉਹ ਦਰਦ ਦੇ ਨਾਲ ਕੁਰਲਾਉਂਦਾ ਹੋਇਆ ਬਾਬਾ ਜੀ ਦੇ ਸਾਹਮਣੇ ਆ ਕੇ ਉਸਨੇ ਬੇਨਤੀ ਕੀਤੀ ਕਿ ਸਤਿਗੁਰ ਸੱਚੇ ਪਾਤਸ਼ਾਹ ਜੀ, ਇਹ ਮੇਰਾ ਰੋਗ ਕੱਟ ਦਿਓ। ਤਾਂ ਅੱਠਵੇਂ ਪਾਤਸ਼ਾਹ ਜੀ ਨੇ ਆਪਣਾ ਰੁਮਾਲ, ਜੋ ਕਿ ਉਹ ਆਪਣੇ ਹੱਥ ਦੇ ਵਿੱਚ ਹਮੇਸ਼ਾ ਹੀ ਰੱਖਦੇ ਸਨ, ਉਹਨਾਂ ਨੇ ਉਸ ਕੋਹੜੀ ਨੂੰ ਦੇ ਦਿੱਤਾ। ਉਸ ਰੁਮਾਲ ਨੇ ਪਾਤਸ਼ਾਹ ਜੀ ਦੇ ਹੱਥਾਂ ਦੀ ਛੋਹ ਪ੍ਰਾਪਤ ਕੀਤੀ ਹੋਈ ਸੀ। ਇਸ ਕਰਕੇ ਉਸ ਕੋਹੜੀ ਨੇ ਉਸ ਰੁਮਾਲ ਨੂੰ ਜਿੱਥੇ-ਜਿੱਥੇ ਵੀ ਲਗਾਇਆ, ਉਸ ਦਾ ਕੋਹੜ ਦਾ ਰੋਗ ਦੂਰ ਹੋ ਗਿਆ। ਇਸ ਕਰਕੇ ਇਹ ਜੁਗਤੀ ਆਪਾਂ ਵੀ ਅਪਣਾਉਣੀ ਹੈ। ਤਾਂ ਕੋਲ ਜਲ ਰੱਖ ਲੈਣਾ ਹੈ, ਨਾਲ ਦੀ ਨਾਲ ਮਲਮਲ ਦੇ ਕੱਪੜੇ ਦੇ ਨਾਲ ਗੁਰੂ ਸਾਹਿਬ ਦੇ ਅੰਗ ਸਾਫ਼ ਕਰਨੇ ਹਨ। ਭਾਵੇਂ japjisahib ਜੀ ਦਾ ਪਾਠ ਹੀ ਕਰਦੇ ਹੋਵੋ, ਤਾਂ ਵੀ ਰੁਮਾਲ ਦੇ ਨਾਲ ਗੁਰੂ ਸਾਹਿਬ ਦੇ ਅੰਗ ਸਾਫ਼ ਕਰਿਆ ਕਰੋ। ਅਤੇ ਫਿਰ ਬਾਣੀ ਪੜ੍ਹਨ ਤੋਂ ਬਾਅਦ ਆਪਾਂ ਜਿਹੜਾ ਜਲ ਕੋਲ ਰੱਖਿਆ ਹੈ, ਉਸ ਰੁਮਾਲ ਨੂੰ ਉਸ ਜਲ ਵਿੱਚ ਡੁਬੋ ਕੇ ਨਿਚੋੜ ਲੈਣਾ ਹੈ। ਉਸ ਜਲ ਨੂੰ ਫਿਰ ਤੁਸੀਂ ਛਕ ਲੈਣਾ ਹੈ, ਤਾਂ ਵੇਖਣਾ ਕਿ ਤੁਹਾਡੇ ਜਨਮਾਂ ਜਨਮਾਂ ਦੇ ਦੁੱਖ ਰੋਗ ਕੱਟੇ ਜਾਣਗੇ। ਅਤੇ ਇਹਨਾਂ ਪੰਕਤੀਆਂ ਦਾ ਜਾਪ ਹਰ ਵੇਲੇ ਕਰਦੇ ਹੀ ਰਹਿਣਾ ਹੈ ਕਿ ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਜਿਸ ਡਿਠੇ ਸਭ ਦੁੱਖ ਜਾਏ। ਸੰਗਤ ਜੀ, ਮਹਾਂਪੁਰਖਾਂ ਨੇ ਕਿੰਨੀ ਵਧੀਆ ਗੱਲ ਸਾਨੂੰ ਸਮਝਾਈ ਹੈ ਕਿ ਇਹ ਜੁਗਤੀ ਤੁਸੀਂ ਜ਼ਰੂਰ ਅਪਣਾ ਲੈਣੀ। ਭਾਵੇਂ ਕਿ ਕਈ ਲੋਕ ਪਾਠ ਕਰਦੇ ਸਮੇਂ ਕੋਲ ਜਲ ਰੱਖਣ ਲੱਗਿਆਂ ਬੜਾ ਹੀ ਕਿੰਤੂ ਪਰੰਤੂ ਕਰਦੇ ਨੇ, ਪਰ ਆਪਾਂ ਇਹ ਜੁਗਤੀ ਜ਼ਰੂਰ ਅਪਣਾਉਣੀ ਹੈ, ਕਿਉਂਕਿ ਕਮਾਈ ਵਾਲੇ ਮਹਾਂਪੁਰਖਾਂ ਨੇ ਸਾਨੂੰ ਇਹ ਜੁਗਤੀ ਸਮਝਾਈ ਹੈ। ਕਮਾਈ ਵਾਲੇ ਮਹਾਂਪੁਰਖਾਂ ਦੀਆਂ ਸਖਤ ਕਮਾਈਆਂ ਤੇ ਸਖਤ ਘਾਲਣਾ ਹਨ। ਉਹਨਾਂ ਦੇ ਮੂੰਹੋਂ ਨਿਕਲੇ ਹੋਏ ਬਚਨ ਐਵੇਂ ਹੀ ਨਹੀਂ ਨਿਕਲਦੇ। ਉਹਨਾਂ ਨੂੰ ਜੇਕਰ ਕੋਈ ਪਰਮਾਤਮਾ ਦੇ ਉੱਪਰ ਭਰੋਸਾ ਹੈ, ਉਹ ਤਾਂ ਹੀ ਦੱਸਦੇ ਹਨ। ਸੋ ਸਾਧ ਸੰਗਤ ਜੀ, ਮਹਾਂਪੁਰਖਾਂ ਦੀ ਦੱਸੀ ਹੋਈ ਇਹ ਜੁਗਤੀ ਆਪਾਂ ਵੀ ਆਪਣੇ ਘਰਾਂ ਦੇ ਵਿੱਚ ਅਪਣਾਈਏ ਤੇ ਸਾਡੇ ਵੀ ਘਰਾਂ ਦੇ ਵਿੱਚੋਂ ਸਾਰਾ ਹੀ ਆਲਸ ਦਲਿੱਦਰ ਦੂਰ ਹੋ ਜਾਵੇਗਾ ਅਤੇ ਮਨ ਦੇ ਵਿੱਚ ਕਦੇ ਵੀ ਕੋਈ ਵਹਿਮ ਭਰਮ ਕਦੇ ਵੀ ਨਹੀਂ ਟਿਕੇਗਾ। ਜੇਕਰ ਸਾਡੇ ਘਰ ਦਾ ਕੋਈ ਵੀ ਜੀ ਅੰਮ੍ਰਿਤ ਵੇਲੇ ਉੱਠ ਰਿਹਾ ਹੈ, ਨਾਮ ਜਪ ਰਿਹਾ ਹੈ, ਤਾਂ ਇੱਦਾਂ ਦੀਆਂ ਚੀਜ਼ਾਂ ਸਾਡੇ ਘਰ ਦੇ ਆਸ-ਪਾਸ ਵੀ ਨਹੀਂ ਭਟਕ ਸਕਦੀਆਂ। ਤੁਸੀਂ ਪਾਠ ਕਰਨਾ ਜ਼ਰੂਰ ਆਰੰਭ ਕਰੋ ਤੇ ਸਭ ਤੋਂ ਪਹਿਲਾਂ amritvela ਜ਼ਰੂਰ ਸੰਭਾਲਣਾ ਸ਼ੁਰੂ ਕਰੋ। ਇਸ ਤੋਂ ਤੁਹਾਡੇ ਚੰਗੇ ਦਿਨਾਂ ਦੀ ਸ਼ੁਰੂਆਤ ਹੋ ਜਾਵੇਗੀ। ਤਾਂ ਪਿਆਰੀ ਸਾਧ ਸੰਗਤ ਜੀ, ਜੇਕਰ ਇਹ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ। ਜੇਕਰ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਜੀ ਅਤੇ ਕਮੈਂਟ ਬਾਕਸ ਵਿੱਚ ਧੰਨ ਧੰਨ ਬਾਬਾ ਆਨੰਦ ਸਿੰਘ ਜੀ ਜਾਂ ਫਿਰ ਧੰਨ ਧੰਨ ਸ੍ਰੀ ਗੁਰੂ ਹਰਿਕ੍ਰਿਸ਼ਨ ਜੀ ਲਿਖ ਕੇ ਹਾਜ਼ਰੀ ਲਗਵਾਉਣਾ ਕਦੇ ਨਾ ਭੁੱਲਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।